ਜੇ ਅਸੀਂ ਗਰਾਊਂਡ ਤੋਂ ਨਹੀਂ ਹਾਰੇ ਤਾਂ ਟੇਬਲ ਟਾਕ ਤੋਂ ਵੀ ਨਹੀਂ ਹਾਰ ਸਕਦੇ। ਇਹ ਚੇਤਾਵਨੀ ਦਿੱਤੀ ਹੈ ਸਵਰਨ ਸਿੰਘ ਪੰਧੇਰ ਨੇ ਕੇਂਦਰ ਸਰਕਾਰ ਨੂੰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ। ਤੇ ਅੱਜ ਯਾਨੀ ਕਿ 22 ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ 6ਵੇਂ ਦੌਰ ਦੀ ਮੀਟਿੰਗ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ 14 ਫਰਵਰੀ ਨੂੰ ਜਦੋਂ ਮੀਟਿੰਗ ਹੋਈ ਸੀ ਤਾਂ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਦੀ ਅਗਵਾਈ ਹੇਠ ਇਹ ਮੀਟਿੰਗ ਹੋਈ ਸੀ ਤੇ ਅੱਜ ਫਿਰ ਇਹ ਦੁਬਾਰਾ ਮੀਟਿੰਗ ਚੰਡੀਗੜ੍ਹ ਵਿਖੇ ਹੋਣ ਜਾ ਰਹੀ ਹੈ। ਇਸ ਮੀਟਿੰਗ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਤੇ ਪ੍ਰਹਲਾਦ ਜੋਸ਼ੀ ਵੀ ਹੋਣਗੇ ਤੇ 28 ਹੋਰ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਦੇ ਨਾਲ ਹੋਣਗੇ। ਉੱਥੇ ਹੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਮੁਖੀ ਜਗਜੀਤ ਸਿੰਘ ਡੱਲੇਵਾਲ, ਜੋ ਕਿ ਮਰਨ ਵਰਤੇ ਪਏ ਨੇ, ਪੂਰੇ 90 ਦਿਨ ਉਹਨਾਂ ਨੂੰ ਹੋਣ ਵਾਲੇ ਨੇ ਮਰਨ ਵਰਤੇ ਬੈਠਿਆਂ ਨੂੰ, ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣਨਗੇ। ਜਦੋਂ 14 ਫਰਵਰੀ ਨੂੰ ਮੀਟਿੰਗ ਹੋਈ ਸੀ ਤਾਂ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਬਿਆਨ ਸਾਹਮਣੇ ਆਇਆ ਸੀ ਕਿ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਸਕਾਰਾਤਮਕ ਰਹੀ ਹੈ ਤੇ ਅੱਜ ਫਿਰ ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ। ਉੱਥੇ ਸਵਰਨ ਸਿੰਘ ਪੰਧੇਰ ਨੇ ਇਹ ਆਖਿਆ ਹੈ, ਜੇਕਰ ਅਸੀਂ ਗਰਾਊਂਡ ਤੋਂ ਨਹੀਂ ਹਾਰੇ ਤਾਂ ਟੇਬਲ ਟਾਕ ਤੋਂ ਵੀ ਨਹੀਂ ਹਾਰ ਸਕਦੇ। 25 ਫਰਵਰੀ ਯਾਨੀ ਕਿ ਕੱਲ ਨੂੰ ਦਿੱਲੀ ਵੱਲ ਨੂੰ ਕੂਚ ਕਰਨ ਲਈ ਅਸੀਂ ਤਿਆਰ ਹਾਂ, ਪਰ ਜੇਕਰ ਇਸ ਮੀਟਿੰਗ ਵਿੱਚੋਂ ਕੁਝ ਨਿਕਲ ਕੇ ਆਂਦਾ ਹੈ ਕਿ ਜੋ ਕੇਂਦਰ ਸਰਕਾਰ ਹੈ ਕਿਸਾਨਾਂ ਦੇ ਹੱਕਾਂ ਵੱਲ ਧਿਆਨ ਦੇਗੀ, ਤਾਂ ਆਪਾਂ ਰਣਨੀਤੀ ਬਦਲ ਵੀ ਸਕਦੇ ਹਾਂ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕੱਲ ਯਾਨੀ ਕਿ 21 ਤਰੀਕ ਨੂੰ ਸ਼ੁਭਕਰਨ, ਜੋ ਕਿ ਪਿਛਲੇ ਸਾਲ ਦਿੱਲੀ ਵੱਲ ਨੂੰ ਕੂਚ ਕਰਦਿਆਂ ਨੂੰ ਸ਼ਹੀਦ ਹੋ ਗਿਆ ਸੀ, ਇਹ ਇੱਕ ਨੌਜਵਾਨ ਕਿਸਾਨ ਸੀ ਜੋ ਪਿਛਲੇ ਸਾਲ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ ਤਾਂ ਉਦੋਂ ਸ਼ਹੀਦ ਹੋ ਗਿਆ ਸੀ। ਕੱਲ ਕੈਂਡਲ ਮਾਰਚ ਕੱਢ ਕੇ ਸ਼ਰਧਾਂਜਲੀ ਦਿੱਤੀ ਗਈ ਹੈ। ਦੱਸ ਦਈਏ ਕਿ ਸਵਰਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਹੇਠ ਕੱਲ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕੈਂਡਲ ਮਾਰਚ ਕੱਢਿਆ ਗਿਆ, ਜਿਸ ਵਿੱਚ ਕਿ ਸ਼ੁਭਕਰਨ ਸਿੰਘ ਨੂੰ ਕੀ ਹੈ ਸ਼ਰਧਾਂਜਲੀ ਦਿੱਤੀ ਗਈ। ਉੱਥੇ ਹੀ ਬਠਿੰਡਾ ਦੇ ਪਿਲ ਬੱਲੋ ਵਿੱਚ ਵੀ ਇਹਨਾਂ ਦਾ ਬੁੱਤ ਲਗਾ ਕੇ ਸ਼ਰਧਾਂਜਲੀ ਦਿੱਤੀ ਗਈ ਹੈ। ਹੁਣ ਦੇਖਣ ਯੋਗ ਇਹ ਹੋਏਗਾ ਕਿ ਅੱਜ ਦੀ ਮੀਟਿੰਗ ਤੋਂ ਬਾਅਦ ਕਿਸਾਨੀ ਹੱਕ ਮੰਨੇ ਜਾਂਦੇ ਹਨ, MSP ਤੇ ਗਰੰਟੀ ਕਾਨੂੰਨ ਮਿਲਦਾ ਹੈ, 13 ਹੋਰ ਮੰਗਾਂ ਨੂੰ ਲੈ ਕੇ ਜੋ ਕਿਸਾਨ ਅੜੇ ਹੋਏ ਨੇ ਉਹ ਸੁਣਵਾਈਆਂ ਹੁੰਦੀਆਂ ਹਨ, ਤਾਂ ਤੇ ਕਿਸਾਨ ਕੱਲ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਤਿਆਰ ਹਨ ਤੇ ਔਰ ਆਪਣੀ ਰਣਨੀਤੀ ਨਹੀਂ ਬਦਲਣਗੇ। ਉੱਥੇ ਸਵਰਨ ਸਿੰਘ ਪੰਧੇਰ ਨੇ ਇਹ ਵੀ ਆਖਿਆ ਹੈ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਵੀ ਆਪਣੇ ਹੌਸਲੇ ਨਹੀਂ ਹਾਰਾਂਗੇ, ਸਗੋਂ ਸਾਡੇ ਹੌਸਲੇ ਹੋਰ ਵੀ ਬੁਲੰਦ ਹੁੰਦੇ ਜਾਣਗੇ। ਅਸੀਂ ਹਰ ਤਰੀਕੇ ਦੇ ਨਾਲ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਕੇਂਦਰ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਵੀ ਸਾਡੇ ਹੱਕਾਂ ਦੀ ਰਾਖੀ ਲਈ ਆਵਾਜ਼ ਉਠਾਵੇ ਤੇ ਸਾਡੇ ਹੱਕ ਮੰਨੇ ਜਾਣ। ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕੱਲ ਦੀ ਇੱਕ ਵੀਡੀਓ, ਜਿਸ ਵਿੱਚ ਕਿ ਕਿਸ ਤਰ੍ਹਾਂ ਕੈਂਡਲ ਮਾਰਚ ਕੱਢ ਕੇ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਜੇ ਅਸੀਂ ਗਰਾਊਂਡ ਤੋਂ ਨਹੀਂ ਹਾਰੇ ਤਾਂ ਟੇਬਲ ਟਾਕ ਤੋਂ ਵੀ ਨਹੀਂ ਹਾਰ ਸਕਦੇ।
ਇਹ ਚੇਤਾਵਨੀ ਦਿੱਤੀ ਹੈ ਸਵਰਨ ਸਿੰਘ ਪੰਧੇਰ ਨੇ ਕੇਂਦਰ ਸਰਕਾਰ ਨੂੰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ। ਤੇ ਅੱਜ ਯਾਨੀ ਕਿ 22 ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ 6ਵੇਂ ਦੌਰ ਦੀ ਮੀਟਿੰਗ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ 14 ਫਰਵਰੀ ਨੂੰ ਜਦੋਂ ਮੀਟਿੰਗ ਹੋਈ ਸੀ ਤਾਂ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਦੀ ਅਗਵਾਈ ਹੇਠ ਇਹ ਮੀਟਿੰਗ ਹੋਈ ਸੀ ਤੇ ਅੱਜ ਫਿਰ ਇਹ ਦੁਬਾਰਾ ਮੀਟਿੰਗ ਚੰਡੀਗੜ੍ਹ ਵਿਖੇ ਹੋਣ ਜਾ ਰਹੀ ਹੈ। ਇਸ ਮੀਟਿੰਗ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਤੇ ਪ੍ਰਹਲਾਦ ਜੋਸ਼ੀ ਵੀ ਹੋਣਗੇ ਤੇ 28 ਹੋਰ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਦੇ ਨਾਲ ਹੋਣਗੇ। ਉੱਥੇ ਹੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਮੁਖੀ ਜਗਜੀਤ ਸਿੰਘ ਡੱਲੇਵਾਲ, ਜੋ ਕਿ ਮਰਨ ਵਰਤੇ ਪਏ ਨੇ, ਪੂਰੇ 90 ਦਿਨ ਉਹਨਾਂ ਨੂੰ ਹੋਣ ਵਾਲੇ ਨੇ ਮਰਨ ਵਰਤੇ ਬੈਠਿਆਂ ਨੂੰ, ਉਹ ਵੀ ਇਸ ਮੀਟਿੰਗ ਦਾ ਹਿੱਸਾ ਬਣਨਗੇ। ਜਦੋਂ 14 ਫਰਵਰੀ ਨੂੰ ਮੀਟਿੰਗ ਹੋਈ ਸੀ ਤਾਂ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਬਿਆਨ ਸਾਹਮਣੇ ਆਇਆ ਸੀ ਕਿ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਸਕਾਰਾਤਮਕ ਰਹੀ ਹੈ ਤੇ ਅੱਜ ਫਿਰ ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕੀਤੀ ਜਾਏਗੀ। ਉੱਥੇ ਸਵਰਨ ਸਿੰਘ ਪੰਧੇਰ ਨੇ ਇਹ ਆਖਿਆ ਹੈ, ਜੇਕਰ ਅਸੀਂ ਗਰਾਊਂਡ ਤੋਂ ਨਹੀਂ ਹਾਰੇ ਤਾਂ ਟੇਬਲ ਟਾਕ ਤੋਂ ਵੀ ਨਹੀਂ ਹਾਰ ਸਕਦੇ। 25 ਫਰਵਰੀ ਯਾਨੀ ਕਿ ਕੱਲ ਨੂੰ ਦਿੱਲੀ ਵੱਲ ਨੂੰ ਕੂਚ ਕਰਨ ਲਈ ਅਸੀਂ ਤਿਆਰ ਹਾਂ, ਪਰ ਜੇਕਰ ਇਸ ਮੀਟਿੰਗ ਵਿੱਚੋਂ ਕੁਝ ਨਿਕਲ ਕੇ ਆਂਦਾ ਹੈ ਕਿ ਜੋ ਕੇਂਦਰ ਸਰਕਾਰ ਹੈ ਉਹ ਕਿਸਾਨਾਂ ਦੇ ਹੱਕਾਂ ਵੱਲ ਧਿਆਨ ਦੇਗੀ, ਤਾਂ ਆਪਾਂ ਰਣਨੀਤੀ ਬਦਲ ਵੀ ਸਕਦੇ ਹਾਂ।